ਜੀ ਬਾਈ, ਜਿਵੇਂ ਸਾਰੇ ਕਿਸਾਨ ਵੀਰਾਂ ਨੂੰ ਪਤਾ ਵੀ ਕੱਲ੍ਹ ਨੂੰ 26 ਤੇ ਪਰਸੋਂ ਨੂੰ 27 ਸਤੰਬਰ ਨੂੰ PAU ਦਾ ਕਿਸਾਨ ਮੇਲਾ ਗਾ ਲੁਧਿਆਣੇ ਦੇ ਵਿੱਚ, ਤੇ ਇਸ ਵਾਰ ਆਪਾਂ ਉੱਥੇ ਪਹੁੰਚ ਰਹੇ ਹਾਂਗੇ ਸਪੈਸ਼ਲ ਗੈਸਟ ਦੇ ਤੌਰ ਤੇ ਲੁਧਿਆਣਾ PAU ਮੇਲੇ ਦੇ ਵਿੱਚ। ਤੇ ਆਪਾਂ ਸਾਰੇ ਕਿਸਾਨ ਭਰਾਵਾਂ ਨੂੰ ਬਾਈ ਉੱਥੇ ਮਿਲਾਂਗੇ। ਤੁਹਾਨੂੰ ਜਿਹੜੀ ਗੁਰਬਾਜ਼ ਫਾਰਮ ਮਸ਼ੀਨਰੀ ਪ੍ਰਾਈਵੇਟ ਲਿਮਟਿਡ ਵਾਲਿਆਂ ਦੀ ਸਟਾਲ ਲੱਗੀ ਹੋਊਗੀ ਮੇਲਾ ਗਰਾਊਂਡ ਦੇ ਵਿੱਚ, ਉਹ ਸਟਾਲ ਆ ਗਈ ਬਾਈ 48, 49, 50, 51, 52, 53, 54, 55, ਯਾਨੀ ਕਿ 48 ਤੋਂ ਲੈ ਕੇ 55 ਨੰਬਰ ਤੱਕ ਜਿਹੜੀਆਂ ਸਟਾਲਾਂ ਨੇ, ਉਹ ਸਾਰੀ ਦੇ ਵਿੱਚ ਗੁਰਬਾਜ਼ ਫਾਰਮ ਮਸ਼ੀਨਰੀ ਦੀ ਬਹੁਤ ਵੱਡੀ ਸਟਾਲ ਲੱਗਣ ਜਾ ਰਹੀ ਹੈ, ਜਿੱਥੇ ਕਿਸਾਨ ਵੀਰਾਂ ਨੂੰ, ਜਿਵੇਂ ਤੁਹਾਨੂੰ ਪਤਾ ਵੀ ਐਤਕੀ ਝੋਨੇ ਦੀ ਪਰਾਲੀ ਵਾਲਾ ਮਸਲਾ ਬਹੁਤ ਵੱਡੇ ਪੱਧਰ ਤੇ ਹੋ ਰਿਹਾ ਹੈਗਾ, ਗੁਰਬਾਜ਼ ਵਾਲਿਆਂ ਦਾ ਬਣਾਇਆ ਹੋਇਆ ਸਪੈਸ਼ਲ ਬੇਲਰ ਜਿਹੜਾ ਪਰਾਲੀ ਦਾ ਹੱਲ ਕਰਦਾ, ਤੇ ਹੋਰ ਵੀ ਖੇਤੀਬਾੜੀ ਦੀਆਂ ਮਸ਼ੀਨਰੀਆਂ ਜਿਨ੍ਹਾਂ ਬਾਰੇ ਸਬਸਿਡੀ ਬਾਰੇ ਜਾਣਕਾਰੀ ਦਿੱਤੀ ਜਾਊਗੀ ਤੇ ਰੇਟ ਵੀ ਦੱਸੇ ਜਾਣਗੇ ਕੱਲੀ ਕੱਲੀ ਚੀਜ਼ ਦੇ। ਉੱਥੇ ਬਾਈ ਆਪਾਂ ਦੋਨੇ ਦਿਨ ਹਾਜ਼ਰੀ ਲਵਾਵਾਂਗੇ, ਸਵੇਰ ਤੋਂ ਲੈ ਕੇ ਸ਼ਾਮ ਤੱਕ ਹੋਇਆ ਕਰਾਂਗੇ। ਸਾਰੇ ਭਰਾਵਾਂ ਨੂੰ ਬੇਨਤੀ ਆ, ਜੇਕਰ ਤੁਸੀਂ ਲੁਧਿਆਣਾ ਮੇਲੇ ਦੇ ਵਿੱਚ ਆ ਰਹੇ ਹੋ ਤਾਂ ਵੱਧ ਚੜ੍ਹ ਕੇ ਤੁਸੀਂ ਗੁਰਬਾਜ਼ ਵਾਲਿਆਂ ਦੀ ਸਟਾਲ ਤੇ ਪਹੁੰਚੋ ਤੇ ਕਿਸਾਨ ਭਰਾਵਾਂ ਨੂੰ ਬਾਈ ਉੱਥੇ ਵਧੀਆ ਮਾਣ ਸਤਿਕਾਰ ਮਿਲੂਗਾ ਤੇ ਸਪੈਸ਼ਲ ਗਿਫਟ ਵੀ ਕੱਢੇ ਜਾਣਗੇ। ਤੇ ਸਾਰੇ ਭਰਾਵਾਂ ਨੂੰ ਮਿਲਦੇ ਆਂ ਬਾਈ ਉੱਥੇ, ਹਨਾ। ਮੈਂ ਸੁਖੀ ਸ਼ੇਰਗਿੱਲ Panjaab Paidavar ਚੈਨਲ ਵੱਲੋਂ ਦੋਨੇ ਦਿਨ ਉੱਥੇ ਹਾਜ਼ਰੀ ਲਵਾਉਂਗਾ। ਜਰੂਰ ਪਹੁੰਚਿਓ ਬਾਈ ਮੇਲਾ ਗਰਾਊਂਡ ਦੇ ਵਿੱਚ। Thank you.